ਲਗਾਤਾਰ ਰੇਲਵੇ ਸਟੇਸ਼ਨਾਂ ਨੂੰ ਉਡਾਉਣ ਦੀਆਂ ਮਿਲ ਰਹੀਆਂ ਧਮਕੀਆਂ ਨੂੰ ਲੈ ਕੇ ਅੱਜ GRP police ਵੱਲੋਂ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਕੀਤੀ ਗਈ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਨਾਲ ਲੈ ਕੇ ਚੈਕਿੰਗ ਅਤੇ SHO ਨੇ ਕਿਹਾ, ਨਾਲ ਨਾਲ ਉਹਨਾਂ ਵੱਲੋਂ ਵਿਸਾਖੀ ਦੇ ਤਿਉਹਾਰ ਨੂੰ ਵੀ ਲੈ ਕੇ ਚੈਕਿੰਗ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਜਿੱਥੇ ਕਈ ਜਗ੍ਹਾ ਦੇ ਉੱਤੇ ਰੇਲਵੇ ਸਟੇਸ਼ਨਾਂ ਨੂੰ ਉਡਾਉਣ ਦੀਆਂ ਧਮਕੀਆਂ ਲਗਾਤਾਰ ਮਿਲ ਰਹੀਆਂ, ਥ੍ਰੈਟ ਮਿਲ ਰਹੀ ਹੈ, ਉਸ ਮਾਮਲੇ ਨੂੰ ਲੈ ਕੇ ਅਤੇ ਵਿਸਾਖੀ ਦੇ ਤਿਉਹਾਰ ਨੂੰ ਲੈ ਕੇ ਅੱਜ GRP police ਵੱਲੋਂ SHO GRP ਦੀ ਅਗਵਾਈ ਦੇ ਵਿੱਚ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਆਪਣਾ ਪਹੁੰਚੀ ਅਤੇ ਉਹਨਾਂ ਵੱਲੋਂ ਜਿੱਥੇ ਹਰ ਆਉਣ ਜਾਣ ਵਾਲੇ ਯਾਤਰੀ ਦੀ ਚੈਕਿੰਗ ਕੀਤੀ ਗਈ, ਉੱਥੇ ਗੱਡੀਆਂ ਦੇ ਵਿੱਚ ਬੈਠੇ ਯਾਤਰੀਆਂ ਦੀ ਵੀ ਉਹਨਾਂ ਵੱਲੋਂ ਚੈਕਿੰਗ ਕੀਤੀ ਗਈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਰੇਲਵੇ ਸਟੇਸ਼ਨ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਬਠਿੰਡਾ GRP police ਵੱਲੋਂ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਲੈ ਕੇ ਬਠਿੰਡਾ ਦੇ ਰੇਲਵੇ ਸਟੇਸ਼ਨ ਦੇ ਉੱਤੇ ਹਰ ਇੱਕ ਆਉਣ ਜਾਣ ਵਾਲੇ ਯਾਤਰੀ ਦੀ ਜਿੱਥੇ ਚੈਕਿੰਗ ਕੀਤੀ ਗਈ, ਉੱਥੇ ਗੱਡੀਆਂ ਦੇ ਵਿੱਚ ਬੈਠੇ ਹੋਏ ਯਾਤਰੀਆਂ ਦੀ ਇਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਲਗਾਤਾਰ ਜਿੱਥੇ ਪਿਛਲੇ ਸਮੇਂ ਦੇ ਵਿੱਚ ਰੇਲਵੇ ਨੂੰ ਉਡਾਉਣ ਦੀਆਂ ਧਮਕੀਆਂ ਮਿਲ ਰਹੀਆਂ ਸਨ ਅਤੇ ਇਸ ਨੂੰ ਲੈ ਕੇ ਅੱਜ ਬਠਿੰਡਾ ਪੁਲਿਸ ਵੱਲੋਂ ਵੀ ਬਠਿੰਡਾ ਦੇ ਰੇਲਵੇ ਸਟੇਸ਼ਨ ਦੇ ਉੱਤੇ ਤੇ ਨਾਲ ਨਾਲ ਵਿਸਾਖੀ ਦੇ ਤਿਉਹਾਰ ਨੂੰ ਲੈ ਕੇ ਵੀ ਬਠਿੰਡਾ ਪੁਲਿਸ ਵੱਲੋਂ ਅੱਜ ਬਠਿੰਡਾ ਦੇ ਰੇਲਵੇ ਸਟੇਸ਼ਨ, ਆਪਣਾ ਸਟੇਸ਼ਨ ਦੇ ਉੱਤੇ ਚੈਕਿੰਗ ਜਿਹੜੀ ਮੁਹਿੰਮ ਹੈ ਉਹ ਚਲਾਈ ਗਈ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇੱਥੇ ਪੁਲਿਸ ਫੋਰਸ SHO ਦੀ ਅਗਵਾਈ ਦੇ ਵਿੱਚ ਬਠਿੰਡਾ ਰੇਲਵੇ ਸਟੇਸ਼ਨ ਤੇ ਖੜ੍ਹੀਆਂ ਟ੍ਰੇਨਾਂ ਦੇ ਵਿੱਚ ਬੈਠੇ ਯਾਤਰੀਆਂ ਦੀ ਵੀ ਇਹਨਾਂ ਵੱਲੋਂ ਚੈਕਿੰਗ ਕੀਤੀ ਗਈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਰੇਲਵੇ ਸਟੇਸ਼ਨ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਪਹੁੰਚੀ ਅਤੇ ਇਹਨਾਂ ਵੱਲੋਂ ਰੇਲਵੇ ਸਟੇਸ਼ਨ ਤੇ ਬੈਠੇ ਜਿੱਥੇ ਆਪਣੇ ਯਾਤਰੀ ਦੀ ਚੈਕਿੰਗ ਕੀਤੀ ਗਈ, ਉੱਥੇ ਨਾਲ ਨਾਲ ਟ੍ਰੇਨਾਂ ਦੇ ਵਿੱਚ ਬੈਠੇ ਯਾਤਰੀਆਂ ਦੀ ਵੀ ਇਹਨਾਂ ਵੱਲੋਂ ਚੈਕਿੰਗ ਕੀਤੀ ਗਈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ GRP ਥਾਣੇ ਦੇ SHO Jasvir Singh.
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜਸਵੀਰ ਸਿੰਘ ਜੀ, SHO GRP Bathinda.
ਕੀ ਮਾਮਲਾ ਚੈਕਿੰਗ?
ਮਾਮਲਾ ਚੈਕਿੰਗ ਦਾ ਇੱਕ ਤਾਂ ਵਿਸਾਖੀ ਨੂੰ ਮੱਦੇਨਜ਼ਰ ਰੱਖਦੇ ਜੀ ਵੱਧ ਤੋਂ ਵੱਧ ਚੈਕਿੰਗ ਹੈ। ਇੱਕ ਥ੍ਰੈਟ ਵੀ ਬਾਹਰ ਦੀਆਂ ਏਜੰਸੀਆਂ ਨੂੰ ਆਈ ਹੈ ਵੀ ਕੁਛ ਨਾ ਵੀ ਵਾਰਦਾਤ ਹੋ ਸਕਦੀਆਂ ਹੈ। ਤੇ ਇੱਕ ਚਿੱਟੇ ਦਾ ਜੋ ਬਹੁਤ ਜ਼ਿਆਦਾ ਪੰਜਾਬ ਸਰਕਾਰ ਨੇ ਉਹ ਵੀ ਆਇਆ, ਵੱਧ ਤੋਂ ਵੱਧ ਚੈਕਿੰਗ ਕਰੋ ਤੇ ਹੁਣ ਠੱਲ੍ਹ ਪਾਈ ਜਾ ਸਕੇ, ਜਿਸ ਕਾਰਨ ਅਸੀਂ ਜੀ ਉਜਾੜ ਏਰੀਏ 'ਚ ਸਟੇਸ਼ਨ ਤੇ ਹੋਰ ਕਿਤੇ ਵੀ ਜਿੱਥੇ ਵੀ ਹੈ ਵੱਧ ਤੋਂ ਵੱਧ ਚੈਕਿੰਗ ਕਰ ਰਹੇ ਹਾਂ, ਇਹ ਚਿੱਟੇ ਨੂੰ ਲੈ ਕੇ ਵੀ ਤੇ।
ਬਠਿੰਡਾ ਰੇਲਵੇ ਸਟੇਸ਼ਨ ਤੋਂ ਕੀ ਇਸ ਤਰ੍ਹਾਂ ਦੀ ਅੱਜ ਕੀ ਆਪਣਾ ਆਇਆ ਮਾਮਲਾ ਥ੍ਰੈਟ ਦਾ?
ਹਾਂਜੀ?
ਥ੍ਰੈਟ ਦਾ ਮਾਮਲਾ ਬਠਿੰਡਾ ਰੇਲਵੇ
ਨਹੀਂ, ਥ੍ਰੈਟ ਪਹਿਲਾਂ ਆਇਆ ਸੀ, ਥ੍ਰੈਟ ਦਾ ਮਾਮਲਾ ਆਇਆ ਸੀ, ਕਿਸੇ ਵੀ ਸਟੇਸ਼ਨ ਤੇ ਕੁਝ ਵੀ ਹੋ ਸਕਦਾ, ਜਿਵੇਂ ਉਧਰ ਤਰਨ ਤਾਰਨ ਸਾਈਡ ਤੇ ਹੁਣ ਇੱਕ ਤਾਜ਼ੀ ਘਟਨਾ ਜਿਵੇਂ ਹੋਈ ਹੈ ਮੁਲਾਜ਼ਮ ਨਾਲ ਸਾਡੇ ਨਾਲ ਸਬ ਇੰਸਪੈਕਟਰ ਦੇ, ਇਹ ਇਸ ਤਰ੍ਹਾਂ ਕਰਕੇ ਥੋੜ੍ਹੀ ਜਿਹੀ ਇਸ ਕਰਕੇ ਮੁਸਤੈਦੀ ਚਾਹੀਏ।
ਬਰਾਮਦਗੀ ਹੋਈ ਕਿ
ਨਹੀਂ, ਬਰਾਮਦ ਕੁਛ ਨਹੀਂ ਹੋਈ ਹਾਲ ਤੱਕ ਅੱਜ ਦੀ ਡੇਟ 'ਚ।
ਲਗਾਤਾਰ ਚੱਲਦੀ ਰਹੇਗੀ?
ਅੱਜ ਲਗਾਤਾਰ ਚੱਲਦੀ ਰਹੀ ਚੈਕਿੰਗ।